ਪਿੰਡ ਕੋਠੀ ਪੰਡਤਾਂ ਦੇ ਨੇੜੇ ਮਾਹੌਲ ਉਸ ਵੇਲੇ ਤਣਾਅ ਭਰਿਆ ਬਣਿਆ, ਜਦੋਂ ਪਿੰਡ ਦੇ ਕੋਲੋਂ ਲੰਘਦੀ ਯੂਵੀਡੀਸੀ ਲਿੰਕ ਨਹਿਰ ਉੱਤੇ ਬਣੇ ਛੋਟੇ ਪੁਲ ਤੋਂ ਘਰ ਵੱਲ ਲੱਕੜੀਆਂ ਲੈ ਕੇ ਜਾ ਰਹੇ ਇੱਕ ਬਜ਼ੁਰਗ ਦਾ ਸੰਤੁਲਨ ਵਿਗੜ ਗਿਆ ਤੇ ਉਹ ਨਹਿਰ ਵਿੱਚ ਡਿੱਗ ਗਿਆ। ਪਾਣੀ ਦੇ ਤੇਜ਼ ਵਹਾਅ ਕਾਰਨ ਬਜ਼ੁਰਗ ਪਾਣੀ ਦੀ ਮਾਰ ਹੇਠ ਆ ਗਿਆ ਤੇ ਬਜ਼ੁਰਗ ਦੇ ਨਾਲ ਜਾ ਰਹੇ ਵਿਅਕਤੀ ਨੇ ਜਿਵੇਂ ਹੀ ਸ਼ੋਰ ਮਚਾਇਆ ਤਾਂ ਸਥਾਨਕ ਲੋਕ ਮੌਕੇ ਤੇ ਪਹੁੰਚੇ ਅਤੇ ਪੁਲਿਸ ਨੂੰ ਵੀ ਸੂਚਨਾ ਦਿੱਤੀ। ਮੌਕੇ ਤੇ ਪਹੁੰਚੀ ਪੁਲਿਸ ਅਤੇ ਐਨਡੀਆਰਐਫ ਦੀਆਂ ਟੀਮਾਂ ਵੱਲੋਂ ਇਲਾਕੇ ਵਿੱਚ ਤਲਾਸ਼ ਮੁਹਿੰਮ ਚਲਾਈ ਗਈ। ਕਈ ਘੰਟੇ ਬੀਤ ਜਾਣ ਦੇ ਬਾਵਜੂਦ ਪਾਣੀ ਦੇ ਤੇਜ਼ ਵਹਾਅ ਹੇਠ ਆਏ ਬਜ਼ੁਰਗ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗ ਲੱਗ ਸਕਿਆ। ਪ੍ਰਸ਼ਾਸਨ ਵੱਲੋਂ ਸਾਵਧਾਨੀ ਵਜੋਂ ਨਹਿਰ ਦਾ ਪਾਣੀ ਬੰਦ ਕਰਵਾਇਆ ਗਿਆ।
ਮੇਰਾ ਨਾਮ ਨੀਰਜ ਆ।
ਤੇ ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੋਈ, ਬਾਲਣ ਚੁਗਿਆ ਸੀ ਆਈ, ਮੈਂ ਹੈਗਾ ਸੀ ਅੱਗੇ, ਉਹ ਹੈਗਾ ਸੀ ਮੇਰੇ ਪਿੱਛੇ। ਉਹ ਨਾਲ ਹੀ ਵੀ ਸਾਈਕਲ ਉਹਦੇ ਕੋਲ ਸੰਭਲੋਈ ਨਹੀਂ, ਉਹ ਨਾਲ ਹੀ ਨਾਰ 'ਚ ਪੈ ਗਿਆ। ਮੈਂ ਹੈਗਾ ਸੀ ਹੈਂਡੀਕੈਪ, ਮੈਂ ਵਿੱਚ ਹੁਣ ਰੋਲਾ ਰਾਲਾ ਪਾਇਆ ਹੋਇਆ, ਪਾਣੀ ਹੈਗਾ ਸੀ ਜ਼ਿਆਦਾ ਉਹਦੇ 'ਚ, ਪਤਾ ਨਹੀਂ ਲੱਗਿਆ।
ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਤੁਸੀਂ ਇਹਦੇ ਬਾਰੇ?
ਹਾਂਜੀ।
ਪੁਲਿਸ ਪ੍ਰਸ਼ਾਸਨ ਨੂੰ ਜਾਂ ਐਨਡੀਆਰਐਫ ਦੀ ਟੀਮਾਂ ਨੂੰ ਦੱਸਿਆ ਇਹਦੇ ਬਾਰੇ?
ਬੜੇ ਬੰਦੇ ਆਏ ਸੀ ਇੱਥੇ, ਵੀਹ ਪੱਚੀ ਬੰਦੇ ਆਏ ਸੀ। ਉਹਨਾਂ ਨੂੰ ਸਾਰਿਆਂ ਨੇ ਲੱਭਿਆ ਕੱਲ, ਨਹੀਂ ਲੱਭਾ ਉਹ।
ਤੇ ਹੁਣ ਅੱਜ ਦੀ ਕੀ ਕਾਰਵਾਈ ਹੈ?
ਅੱਜ ਦੇ ਹੀ ਹੁਣ ਦੇਖੋ, ਮਿਲ ਜੇਗਾ ਠੀਕ ਹੀ ਆ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹਾਂਜੀ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਗੱਲ ਨਹੀਂ ਸਮਝੀ।
ਕੀ ਮੰਗ ਕਰਦੇ ਹੋ?
ਇਹੀ ਕਹਿੰਦੇ ਆ, ਮਿਲ ਜੇ ਬੰਦਾ ਸਾਡਾ ਬਸ, ਹੋਰ ਕੁਛ ਨਹੀਂ ਚਾਹੀਦਾ ਸਾਨੂੰ।
ਦੇਖੋ ਜੀ, ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਐਨਡੀਆਰਐਫ ਟੀਮ ਜਿਹੜੀ ਮੰਗਾਈ ਗਈ ਹੈ। ਕੱਲ ਸਾਨੂੰ ਇਹ ਸੂਚਨਾ ਮਿਲੀ ਸੀਗੀ ਕਿ ਕੋਠੀ ਪੰਡਤਾਂ ਦਾ ਜੋਗਿੰਦਰ ਪੁੱਤਰ ਮੂਲਚੰਦ ਵਾਸੀ ਕੋਠੀ ਪੰਡਤਾਂ, ਇਹ ਦੋ ਕੁ ਵਜੇ ਦਾ ਕਰੀਬ ਬਾਲਣ ਦੀ ਸਰਤ ਵਿੱਚ ਆਏ, ਬਾਲਣ ਲੈ ਕੇ ਜਾ ਰਿਹਾ ਸੀ ਘਰ ਨੂੰ ਸਾਈਕਲ ਸਮੇਤ, ਤੇ ਛੋਟਾ ਪੁਲ ਆ ਕੋਠੀ ਪ੍ਰੇਮ ਸਿੰਘ ਕੋਠੀ ਪੰਡਤਾਂ ਦੇ ਨਜ਼ਦੀਕ, ਇਹ ਪੁਲ ਦੇ ਉੱਤੋਂ ਦੀ ਲੰਘ ਰਿਹਾ ਸੀ ਤੇ ਅਚਾਨਕ ਇਹ ਡਿੱਗ ਗਿਆ ਨਹਿਰ ਦੇ ਵਿੱਚ। ਇਹਦੀ ਕਾਫੀ ਕੋਸ਼ਿਸ਼ ਕੀਤੀ, ਪਬਲਿਕ ਨੇ ਵੀ ਕਾਫੀ ਹੈਲਪ ਕੀਤੀ ਹੈ, ਪੁਲਿਸ ਨੇ ਵੀ ਕਾਫੀ ਸਰਚ ਕੀਤੀ ਹੈ, ਪਰ ਇਹਦੀ ਡੈੱਡ ਬਾਡੀ ਜਿਹੜੀ ਹੈ ਨਹੀਂ ਮਿਲ ਪਾਈ। ਤੇ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਜੀ ਵੱਲੋਂ ਬਾਬਾ ਕਾਫੀ ਸਹਿਯੋਗ ਦਿੱਤਾ ਗਿਆ। ਐਨਡੀਆਰਐਫ ਟੀਮ ਮੰਗਾਈ ਗਈ ਸੁਬਾਹ ਦੀ, ਉਹ ਪਾਣੀ ਵਿੱਚ ਸਰਚ ਕਰ ਰਹੀ ਹੈ। ਉਹ ਸਾਹਮਣੇ ਬੇੜੀ ਪਾਈ ਹੋਈ ਹੈ ਵਿੱਚ, ਪਰ ਅਜੇ ਉਹਦੀ ਡੈੱਡ ਬਾਡੀ ਨਹੀਂ ਮਿਲ ਪਾਈ ਤੇ ਮਿਲਣ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਕਿਆ ਕਹਿੰਦੇ ਆ?
ਪਾਣੀ ਵੀ ਬੰਦ ਕਰਵਾਇਆ ਗਿਆ ਜੀ, ਪਾਣੀ ਬੰਦ ਕਰਵਾਇਆ।